ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਜੀਤਾ ਫਾਰਮ ਟੀਵੀ ਬਰਨਾਲਾ ਤੇ। ਅੱਜ ਦੀ ਵੀਡੀਓ ਪਿੰਡ ਘੋਲੀਆ ਤੇ ਜ਼ਿਲ੍ਹਾ ਨੂੰ ਪੈਂਦਾ ਜੀ ਮੋਗਾ। ਬਾਈ ਕੋਲ ਸੇ ਨਗ ਵੱਛੀਆਂ ਦੇ ਵਿਕਾਊ ਆ ਭਰਾ। ਜੇ ਕਿਸੇ ਭਰਾ ਨੇ ਇਦਾਂ ਦੀ ਐਡ ਕਰਾਉਣੀ ਹੈ ਤਾਂ ਆਪਣਾ ਨੰਬਰ ਨੋਟ ਕਰੋ ਜੀ, 7528000355 ਜੀ। ਬਾਕੀ ਆਪਣਾ ਪੇਜ ਆ ਜੀ ਗੁਰਜੀਤ ਨਾਮ ਤੇ, ਠੀਕ ਹੈ ਜੀ। ਵੱਧ ਜਾਣਕਾਰੀ ਲੈਣੇ ਆਪਾਂ ਬਾਈ ਤੋਂ। ਬਾਈ ਜੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਨਾਮ?
ਨਾਮ ਬਾਈ ਜੀ ਕੁਲਵਿੰਦਰ ਸਿੰਘ ਆ, ਪਿੰਡ ਘੋਲੀਆ ਖੁਰਦ, ਜ਼ਿਲ੍ਹਾ ਮੋਗਾ ਜੀ, ਤਹਿਸੀਲ ਨਿਹਾਲ ਸਿੰਘ ਵਾਲਾ, ਨੇੜੇ ਪਿੰਡ ਰਹਿ ਜਾਂਦਾ ਵੱਡਾ ਘੋਲੀਆ ਦੁੰਨੇ ਕੇ।
ਹਾਂਜੀ। ਹਾਂਜੀ, ਨੇੜੇ ਹਾਂਜੀ,
ਮੋਬਾਈਲ ਨੰਬਰ ਹੈਗਾ ਜੀ 9781935553।
ਠੀਕ ਹੈ ਜੀ। ਹਾਂਜੀ ਬਾਈ, ਵੱਡੀ ਬੱਛੀ ਦੀ ਜਾਣਕਾਰੀ ਦਿਓ ਪਹਿਲੀ ਦੀ।
ਇਹ ਵੀਰੇ 14 ਮਹੀਨਿਆਂ ਦੀ ਵੱਛੀ ਆ ਤੇ 1.5 ਮਹੀਨਾ ਹੋ ਗਿਆ ਟੀਕਾ ਭਰਾਏ ਨੂੰ ਇਹਦੇ ਮਾਲਕਾਂ ਦੇ ਦੱਸਣ ਮੁਤਾਬਕ।
ਹਾਂਜੀ। ਹਾਂਜੀ। ਹਾਂਜੀ।
ਆਪਾਂ ਖਾਲੀ ਕਹਿ ਕੇ ਦੇਣੀ ਆ, ਠੀਕ ਆ, ਗਾਂ ਅਗਲੇ ਦੀ ਕਿਸਮਤ ਆ।
ਹਾਂਜੀ, ਸਹੀ ਗੱਲ ਹੈ ਜੀ।
ਰੇਟ ਇਹਦਾ ਫੋਨ ਤੇ ਹੀ ਕਰਾਂਗੇ।
ਠੀਕ ਹੈ ਜੀ।
ਤੇ ਵੱਛੀ ਦੇ ਥਣ ਲੇਵਾ ਦਿਖਾ ਦਿਓ, ਗੁਲਾਬੀ ਥਣ ਬਹੁਤ, ਯਾਨੀ ਪੂਰੀ ਨਿੱਗਰ ਵੱਛੀ ਆ, ਚੰਗੀ ਸੰਭੀ ਪਲੀ ਵੀ ਆ।
ਠੀਕ ਹੈ ਜੀ।
ਹਾਂ,
ਲੋ ਭਰਾ ਤੋਰ ਦੋ। ਰੇਟ ਬਾਈ ਕਹਿੰਦਾ ਫੋਨ ਤੇ, ਵੱਡੀ ਵੱਛੀ ਆ। ਠੀਕ ਆ ਭਰਾ ਵਾ।
ਦੰਦੀ ਖੀਰੀ ਆ ਬਾਈ।
ਠੀਕ ਹੈ ਜੀ।
ਹਾਂ, ਕੱਦ ਕੁੱਦ ਪੂਰਾ ਫੁੱਲ ਆ ਵੱਛੀ ਦਾ।
ਫੇਸ ਚੈੱਕ ਕਰ ਸਕਦੇ ਭਰਾ। ਠੀਕ ਹੈ ਜੀ। ਰੰਗ ਪ੍ਰਿੰਟ ਬਹੁਤ ਸੋਹਣਾ, ਪਿੱਠ ਪੁੜਾ ਤੇ ਬਾਕੀ ਕਰਮਾਂ ਦੇ ਸਿਰ ਤੇ ਹਨਾ ਅਗਲੇ ਦੇ। ਤੇ 1.5 ਮਹੀਨਾ ਬਾਈ ਕਹਿੰਦਾ ਟੀਕਾ ਹੋ ਗਿਆ ਭਰਾ ਇਹਨੂੰ। ਤੇ ਤਾਰਾਂ ਤੂਰਾਂ ਤਾਂ ਨੀ ਦਿੱਤੀ ਬਈ ਦੁਬਾਰੇ?
ਨਹੀਂ ਨਹੀਂ ਜੀ, ਉਹ ਕਹਿੰਦੇ ਵੀ ਜਾਣੀ ਇਹ ਬੱਚੇ ਆਪ ਹੀ ਦੱਸਦੇ, ਹੁਣ ਤਾਂ ਯਾਨੀ ਘੁਲਦੀ ਤੁਰੀ ਆਉਂਦੀ ਆ, ਤੇ ਬਾਕੀ ਗਾਂ ਚੈੱਕ ਕਰਾਏ ਤਾਂ ਸਹੀ, ਤਾਂ ਉਦੋਂ ਹੀ ਕਨਫਰਮ ਹੋਣਾ ਬਾਈ।
ਠੀਕ। ਹਾਂਜੀ, ਠੀਕ ਹੈ ਜੀ।
ਹਾਂਜੀ
ਹਾਂ, ਆਪਾਂ ਓਵਰ ਗਾਰੰਟੀ ਨਹੀਂ ਦੇ ਸਕਦੇ।
ਹਾਂਜੀ ਹਾਂਜੀ।
ਠੀਕ ਹੈ। ਹਾਂਜੀ ਬਾਈ, ਦੂਜੀ ਦੱਸੋ ਜਾਣਕਾਰੀ ਦੀ।
ਇਹ ਬਾਈ ਹੈਗੀ ਆ 10 ਮਹੀਨੇ ਦੀ ਵੱਛੀ ਆ।
ਹਾਂਜੀ।
ਫੇਸ ਕੁਆਲਿਟੀ ਚੈੱਕ ਕਰ ਲਓ।
ਤੇ ਰੇਟ ਭਰਾ ਜਾਇਜ਼ ਜਿਹਾ ਦੱਸ ਦਿੰਦਾ ਪਹਿਲੀ।
ਹਾਈਟ ਰੇਟ ਬਾਈ ਇਹਦਾ 15,000 ਆ।
ਰੇਟ 15,000। ਲੋ ਭਰਾ,
ਹਾਂਜੀ ਹਾਂ, ਪੂਰੇ ਕੱਦ ਕਾਠ ਵਾਲੀ ਵੱਛੀ ਆ ਪੂਰੀਆਂ।
ਲੋ ਜੀ, ਪਿੱਠ ਪੁੜਾ ਤੇ ਤੋਰਾ ਤਾਰਾ ਕਰਮ ਵਾਲੀ ਦਾ ਬਹੁਤ ਸੋਹਣਾ। ਲੋ ਜੀ, ਠੀਕ ਹੈ, ਮੋੜ ਦੋ ਜੀ। ਲੋ ਜੀ, ਤੁਹਾਨੂੰ ਥਣ ਵੀ ਵਿਖਾਉਣੇ ਆਪਾਂ ਤੇ ਚਾਰ ਹੀ ਥਣ, ਬਾਕੀ ਵਿਖਾ ਵੀ ਦਿੰਦੇ ਜੀ।
ਹਾਂ, ਚਾਰ ਹੀ ਥਣ ਜੀ, ਥਣ ਦਿਖਾ ਦਿਓ।
ਇੱਕ ਮਿੰਟ ਮਾੜਾ ਜਿਹਾ ਇੱਥੇ ਰੋਕ ਲਓ ਬਸ। ਲੋ ਜੀ, ਚਾਰ ਹੀ ਥਣ। ਠੀਕ ਹੈ ਜੀ। ਰੇਟ ਬਾਈ ਨੇ 15,000 ਰੁਪਏ ਮੰਗਿਆ ਭਰਾ। ਠੀਕ ਹੈ ਨਾ, ਮਾਣ ਤਾਨ ਹੋ ਜੂ ਬਾਈ?
ਹਾਂਜੀ ਹਾਂਜੀ, ਕਰ ਦਿਆਂਗੇ ਵੀਰੇ, ਜੇ ਕੋਈ ਜੋੜਾ ਲੈ ਲੂਗਾ ਉਹਦੇ ਚੋਂ ਮਾਣ ਤਾਨ ਆਪਾਂ ਕਰ ਦਿਆਂਗੇ।
ਠੀਕ ਹੈ ਜੀ। ਠੀਕ ਹੈ ਜੀ। ਹਾਂਜੀ, 3 ਨੰਬਰ ਦਾ ਦੱਸੋ ਜਾਣਕਾਰੀ।
ਇਹ ਵੀ 10 ਮਹੀਨੇ ਹੀ ਆ ਬਾਈ, ਉਮਰ ਹੀ 10 ਮਹੀਨੇ ਦੀ ਆ।
ਠੀਕ ਹੈ ਜੀ।
ਹਾਂ, ਸੰਭੀ ਪਲੀ ਵੱਛੀ, ਚਮਕ ਚੁੰਕ ਪੂਰੀ ਫੁੱਲ ਆ ਵੱਛੀ।
ਤੋਰ ਦੋ ਜੀ ਭਰਾ। ਲੋ ਜੀ, ਫੇਸ ਚੈੱਕ ਕਰ ਸਕਦੇ ਹੋ, ਤੋਰਾ ਪਿੱਠ ਪੁੜਾ। ਤੋਰ ਦੋ ਭਰਾ, ਲੰਮੀ ਤੋਰ ਦੋ ਮਾੜਾ ਜਿਹਾ। ਲੋ ਜੀ, ਮੋੜ ਦੋ ਜੀ। ਲੋ ਜੀ, ਕੰਨ ਕੁੰਨ ਬਹੁਤ ਸੋਹਣਾ ਸੁਨੱਖੀ ਆ। ਲੋ ਜੀ, ਇਹਦਾ ਰੇਟ ਭਰਾ?
ਇਹਦਾ ਵੀ 15,000 ਹੀ ਆ ਜੀ।
ਇਹਦਾ ਹੀ 15। ਠੀਕ।
ਥਣ ਦਿਖਾ ਦਿਓ, ਚਾਰੇ ਨਿਖੜਵੇਂ ਥਣ ਪੂਰੇ ਗਿਆ।
ਲੋ ਜੀ, ਚਾਰ ਹੀ ਥਣ ਇਹਦੇ ਵੀ।
ਠੀਕ ਹੈ ਜੀ, ਤਿੰਨ ਵੱਛੀਆਂ ਦਿਖਾ ਚੁੱਕੇ ਹਾਂ ਤੇ ਤਿੰਨ ਰਹਿ ਗਈਆਂ, ਬਾਕੀ ਛੋਟੀਆਂ ਵੱਛੀਆਂ। ਠੀਕ ਹੈ ਜੀ। ਹਾਂਜੀ, ਯਾਰ ਸਰ ਦੱਸੋ ਜੀ।
ਇਹ ਐਰ ਸ਼ਹਿਰ ਬਈ ਹੈਗੀ 6 ਮਹੀਨੇ ਦੀ ਵੱਛੀ ਹੈ।
6 ਮਹੀਨੇ ਦੀ?
ਹਾਂਜੀ।
ਠੀਕ ਹੈ ਜੀ। ਇਹਦਾ ਰੇਟ ਮਾਨਤਾ ਬਸ ਸਹੀ ਦੱਸੋ ਜੀ, ਰੇਟ ਖਿੱਚ ਕੇ ਜੀ।
ਸੰਭੀ ਪਲੀ। ਇਹ ਬਈ 12,000 ਰੁਪਈਆ ਜੀ ਇਹਦਾ।
ਠੀਕ ਆ।
ਹਾਂ, ਬਾਕੀ ਮਾਣ ਤਾਨ ਕਰਦਾ ਕੋਈ ਗੱਲ।
ਠੀਕ ਹੈ ਜੀ। ਲੋ ਭਰਾ, ਆਪਾਂ ਥਣ ਵੀ ਦਿਖਾਣੇ, 2 ਮਿੰਟ ਰੋਕ ਲੈ।
ਹਾਂ, ਥਣ ਗੁਲਾਬੀ ਥਣ, ਬਹੁਤ ਸੋਹਣੇ ਥਣ ਲੱਗੇ।
ਲਓ ਜੀ, ਚੈੱਕ ਕਰ ਸਕਦੇ। ਠੀਕ ਹੈ ਜੀ, ਗੁਲਾਬੀ ਥਣ ਆ। ਲਓ ਜੀ, ਲਓ ਜੀ।
ਹਾਂ, ਪੂਰੀ ਪਲੀ ਸੰਭੀ ਵੀ ਆ, ਗੋਲ ਗੋਲ ਹੀ ਪਈ ਆ ਸਾਰੀ ਵੱਛੀ।
ਹਾਂਜੀ ਹਾਂਜੀ ਹਾਂਜੀ, ਠੀਕ ਹੈ ਜੀ।
ਹਾਂ, ਹਾਂਜੀ ਹਾਂਜੀ।
ਕੰਨ ਕੁੰਨ ਵੀ ਛੋਟਾ। ਠੀਕ ਹੈ ਜੀ। ਲੋ ਭਰਾ, ਬਾਈ ਨੇ ਰੇਟ ਇਹਦਾ ਵੀ ਦੱਸਤਾ। ਠੀਕ ਹੈ ਜੀ। ਪਿੰਡ ਘੋਲੀਆ ਤੇ ਜ਼ਿਲ੍ਹਾ ਨੂੰ ਪੈਂਦਾ ਜੀ ਮੋਗਾ। ਬਾਈ ਦੀ ਆਪਾਂ ਪਹਿਲਾਂ ਵੀ ਵੀਡੀਓ ਬਣਾਉਂਦੇ ਰਹਿੰਦੇ, ਤੁਹਾਨੂੰ ਪਤਾ ਹੀ ਹੈ ਜੀ। ਠੀਕ ਹੈ ਜੀ। ਹਾਂਜੀ, ਅਗਲੀ ਦਾ ਦੱਸੋ ਜੀ।
ਇਹ ਜਰਸੀ ਆ ਜੀ ਕੌਫੀ।
5 ਨੰਬਰ।
ਇਹਦੀ ਉਮਰ ਹੈਗੀ ਆ ਤਕਰੀਬਨ 8 ਕੁ ਮਹੀਨੇ ਜੀ।
ਠੀਕ ਹੈ ਜੀ, 8 ਮਹੀਨੇ ਦੀ।
ਹਾਂਜੀ ਹਾਂਜੀ।
ਰੇਟ ਭਰਾ ਦਾ?
ਇਹਦਾ 8000 ਰੁਪਈਆ ਜੀ।
ਮਾੜਾ ਮੂੰਹ ਨੂੰ ਤੋਰ ਲਓ, ਮਾੜਾ ਜਿਹਾ ਹੋਰ ਤੋਰ ਲਓ, ਮਾੜਾ ਜਿਹਾ ਥਣ ਦਿਖਾ ਦਾਂਗੇ ਨਾਲੇ, ਤੋਰਾ ਤਾਰਾ ਦਿਖਾ ਦਾਂਗੇ ਨਾਲੇ ਚੰਗੀ ਤਰ੍ਹਾਂ।
ਹਾਂਜੀ।
ਠੀਕ ਹੈ ਜੀ।
ਰਾਜੀ ਰੂਜੀ ਫੁੱਲ ਆ, ਬਾਕੀ ਥਣ ਥੁਣ ਚਾਰ ਹੀ ਆ, ਵਧੀਆ ਥਣ ਲੱਗਿਆ।
ਲਓ ਜੀ, ਠੀਕ ਹੈ ਜੀ। ਫੇਸ ਚੈੱਕ ਕਰ ਸਕਦੇ ਭਰਾ। ਲਓ ਜੀ,
ਫੇਸ ਕੁਆਲਿਟੀ ਬਹੁਤ ਚੰਗੀ ਹੈ, ਟੋਆ ਪੈਂਦਾ ਮੱਥੇ 'ਚ ਬਾਈ।
ਠੀਕ ਠੀਕ ਹੈ, ਜਰਸੀ ਵਾਂਗੂ।
ਹਾਂਜੀ ਹਾਂਜੀ, ਹਾਂ, ਜਰਸੀ ਆ ਇਹ।
ਠੀਕ ਹੈ ਜੀ।
ਕੌਫੀ ਜਰਸੀ ਆ ਗਈ ਜੀ ਇਹ।
ਕੌਫੀ ਜਰਸੀ ਹੈ, ਪੰਜਾਬ ਵਾਲੀ ਹੈ ਇਹ।
ਹਾਂਜੀ, ਆ ਪੰਜਾਬ ਵਾਲੀ।
ਠੀਕ ਹੈ, ਠੀਕ ਹੈ, ਪੰਜਾਬ ਵਾਲੀ ਜਰਸੀ ਭਰਾ ਹੈ, ਦੇਖ ਸਕਦੇ ਹੋ। ਬਾਈ ਨੇ ਰੇਟ ਵੀ ਦੱਸਤਾ ਤੁਹਾਨੂੰ। ਠੀਕ ਹੈ। ਹਾਂਜੀ, ਆਹ ਛੋਟਾ ਨਗੀਨਾ ਦੱਸੋ ਜੀ।
ਇਹ ਬਾਈ 2 ਮਹੀਨੇ ਉਮਰ ਆ ਇਹਦੀ।
ਹਾਂਜੀ
ਇਹਦੇ ਜਮਾਂਦਰੂ ਸਿੰਗ ਨਹੀਂ ਆਏਗੇ।
ਹਾਂਜੀ।
ਤੇ ਵੱਛੀ ਪੂਰੀ ਫੁੱਲ ਕੁਆਲਿਟੀ ਦੀ ਆ, ਚੰਗੇ ਸੀਮਨ ਦੀ ਆ ਵੱਛੀ।
ਹਾਂਜੀ
ਤੇ ਥਣ ਥੁਣ ਦਿਖਾ ਦਿਓ, ਝੋਲੀ ਬਹੁਤ ਸੋਹਣੀ ਝੋਲੀ, ਗੁਲਾਬੀ ਝੋਲੀ ਦਾ ਥਣ ਆ ਇਹਦੇ।
ਹਾਂਜੀ, ਲੈ ਜਾਓ ਉਧਰ, ਲੈ ਚਲੋ ਬਾਹਰ। ਹਾਂਜੀ, ਤੇ ਰੇਟ ਭਰਾ ਖਿੱਚ ਕੇ ਜੇ ਬਸ ਇਹਦਾ।
ਹਾਂਜੀ। ਰੇਟ ਭਾਈ ਜੇ ਤਾਂ ਕੱਲੀ ਲਊਗਾ ਤਾਂ ਫਿਰ ਉਹੋ ਜਿਹਾ ਕਰ ਲਾਂਗੇ, ਜੇ ਜੋੜਾ ਲੈਂਦਾ ਤਾਂ 16,000 ਦਾ ਜੋੜਾ ਦੇ ਦਾਂਗੇ ਆਪਾਂ।
ਹਾਂਜੀ ਹਾਂਜੀ, ਠੀਕ ਹੈ ਜੀ।
ਹਾਂ, ਹਾਂਜੀ ਹਾਂ।
ਦੋਨੇ ਜੋੜਾ। ਲਓ ਜੀ, ਚਾਰ ਥਣ ਗੁਲਾਬੀ ਤੇ ਫੇਸ ਤੁਸੀਂ ਦੇਖ ਸਕਦੇ ਹੋ ਬਾਈ।
ਆਹ ਦੇਖੋ ਫੇਸ ਕੁਆਲਿਟੀ ਦੇਖੋ ਲੈ, ਗੁਲਾਬੀ ਨਾਲ ਜਮਾਂਦਰੂ ਸਿੰਗ ਹੈ ਨਹੀਂ ਗੇ ਬਾਈ ਇਹਦੇ।
ਜਮਾਂਦਰੂ ਸਿੰਗ ਨਹੀਂ ਆਇਆ ਹੈ। ਠੀਕ ਹੈ, ਕੀ ਬਾਤ ਹੈ।
ਹਾਂ, ਇਹ ਨਵੇਂ ਸੀਮਨ ਜਿਹੜੇ ਆਉਂਦੇ ਉਹਨਾਂ ਦੇ ਕਈਆਂ ਸਿੰਗ ਨਹੀਂ ਆਉਂਦੇ।
ਠੀਕ ਹੈ ਜੀ, ਠੀਕ ਹੈ, ਸਹੀ ਗੱਲ ਆ।
ਉਹ
ਦੁਕਾਨਾਂ ਜਦੋਂ ਦੁਕਾਨ ਫਿਰ ਤਕਰੀਬ।
ਆ ਜਮਾਂਦਰੂ ਹੀ ਨਹੀਂ ਆਉਂਦੇ, ਇਹਨਾਂ ਦੇ ਜੈਨੇਟਿਕ ਦੇ ਵਿੱਚ ਹੀ ਨਹੀਂ ਹੁੰਦਾ ਉਹ।
ਠੀਕ ਹੈ ਜੀ, ਠੀਕ ਹੈ।
ਹਾਂਜੀ।
ਲਓ ਜੀ।
ਬਾਕੀ ਝੋਲੀ ਦਿਖਾ ਦਿਓ, ਗੁਲਾਬੀ ਥਣ ਬਹੁਤ ਸੋਹਣਾ ਥਣ।
ਹਾਂਜੀ, ਦਿਖਾਤੀ ਇੱਕ, ਬਾਕੀ ਹੋਰ ਦਿਖਾਣਾ। ਗੁਲਾਬੀ ਥਣ ਬਹੁਤ ਸੋਹਣਾ। ਠੀਕ ਹੈ, ਕੀ ਬਾਤ ਹੈ, ਬਹੁਤ ਸੋਹਣੀ ਸੁਨੱਖੀ ਪਿੱਠ ਪੁੜਾ ਬਹੁਤ ਸੋਹਣਾ, ਝੋਲੀ ਬਹੁਤ ਪੱਟੀ ਬੈਠੀ ਹੈ, ਜਿਵੇਂ ਛੋਟੀ ਜਿਹੀ ਬੱਚੀ ਹੈ।
ਝੋਲੀ ਤਾਂ ਗੱਭਣਾਂ ਵਾਂਗੂ ਕੱਢੀ ਬੈਠੀ ਐ।
ਹਾਂਜੀ ਹਾਂਜੀ ਹਾਂਜੀ। ਲਓ ਜੀ, ਖੜਨੀ ਖੁੜਨੀ ਬਹੁਤ ਸੋਹਣੀ ਹੈ। ਜੇ ਬਾਈ ਯਾਰ ਸਾਰੀਆਂ ਇਕੱਠੀਆਂ ਲੈਣੀਆਂ ਤਾਂ?
ਹਾਂ, ਸਾਰੀਆਂ ਆਪਣਾ ਆਉਂ ਆ ਜੀ, ਸਾਰੀਆਂ ਲਿਆਂਦਾ ਪੰਜਾਬ ਦਾ ਪੂਰੇ ਦਾ ਕਿਰਾਇਆ ਫ੍ਰੀ ਹੋ ਜੂ ਆਪਣਾ।
ਠੀਕ ਹੈ ਜੀ, ਸਾਰੇ ਪੰਜਾਬ ਦਾ ਆਪਣਾ ਕਿਰਾਇਆ ਫ੍ਰੀ।
ਹਾਂਜੀ
ਠੀਕ ਹੈ ਜੀ।
ਹਾਂਜੀ।
ਜੇ ਸਾਰੀਆਂ ਕਿਸੇ ਨੇ ਲੈਣੀਆਂ?
ਜੇ ਸਾਰੀਆਂ ਇਕੱਠੀਆਂ ਜਾਂਦੀਆਂ ਹੈਗੀਆਂ।
ਠੀਕ ਹੈ ਜੀ, ਠੀਕ।
ਹਾਂ, ਬਾਕੀ ਸਾਰੀਆਂ ਖੀਰੀਆਂ ਵੱਛੀਆਂ ਜੀ ਇਹ।
ਲਓ ਭਰਾ। ਹਾਂਜੀ
ਹਾਂ, ਗਾਰੰਟੀ ਹੋਊਗੀ, ਬਾਕੀ ਕਿ ਫੋੜ ਛਾਂਗ ਦੀ ਗਾਰੰਟੀ ਹੋਊਗੀ ਆਪਣੀ।
ਹਾਂਜੀ ਹਾਂਜੀ।
ਹਾਂ, ਬਾਕੀ ਕੱਦ ਕੁੱਦ ਪੂਰੇ ਫੁੱਲ ਆ ਵੱਛੀਆਂ ਦੇ, ਕੋਈ ਛੋਟੀਆਂ ਨਾ ਸਮਝੇ।
ਲਓ ਜੀ, ਬਾਈ ਕਹਿੰਦਾ ਹੋਰ। ਠੀਕ ਹੈ ਜੀ, ਠੀਕ।
ਹਾਂ, ਆਹ ਤਿੰਨ ਵੱਛੀਆਂ ਪੂਰੀਆਂ, ਯਾਨੀ ਆਹ ਤਾਂ ਹੁਣ ਇਹ ਤਾਂ ਟੀਕਾ ਲੱਗਿਆ ਬਈ ਆ।
ਹਾਂਜੀ,
ਆਹ ਵੀ ਲੈਣ ਦਾ ਟੀਕਾ ਤਿਆਰ ਹੀ ਆ ਸਮਝ ਲਓ ਵੱਛੀਆਂ।
ਠੀਕ ਹੈ ਜੀ, ਠੀਕ ਹੈ। ਲਓ ਭਰਾ, ਬਾਈ ਜੀ ਨਾਲ ਜ਼ਰੂਰ ਕੰਟੈਕਟ ਕਰੋ।
ਪਿੰਡ ਘੋਲੀਆ ਤੇ ਜ਼ਿਲ੍ਹਾ ਨੂੰ ਪੈਂਦਾ ਜੀ ਬਰਨਾਲਾ, ਸੌਰੀ ਮੋਗਾ।
ਜ਼ਿਲ੍ਹਾ ਮੋਗਾ ਜੀ, ਪਿੰਡ ਘੋਲੀਆ ਖੁਰਦ, ਤਹਿਸੀਲ ਨਿਹਾਲ ਸਿੰਘ ਵਾਲਾ।
ਠੀਕ ਹੈ। ਠੀਕ ਹੈ ਜੀ।
ਮੋਬਾਈਲ ਨੰਬਰ 9781935553।
ਠੀਕ ਹੈ ਜੀ। ਲਓ ਜੀ, ਬਾਈ ਜੀ ਨਾਲ ਜਰੂਰ ਕਨੈਕਟ ਕਰੋ ਭਰਾ। ਮਿਲਦੇ ਹਾਂ ਕਿਸੇ ਨਵੀਂ ਵੀਡੀਓ 'ਚ। Okay bye.